ਪਾਪ ਕਰਿਓ ਹਰ ਕੈ ਤੁਮਰੇ ਪਟ, ਔ ਤਰ ਪੈ ਚੜ ਸੀਤ ਸਹਾ ਹੈ। ਕਾਨ੍ਹਾ ਨੇ ਕਿਹਾ, ਹੇ ਗੋਪੀਓ, ਤੁਹਾਡੇ ਬਸਤਰ ਚੁਰਾ ਕੇ ਮੈਂ ਪਾਪ ਕੀਤਾ ਹੈ ਅਤੇ ਬ੍ਰਿਛ ਉੱਤੇ ਚੜ੍ਹ ਕੇ ਸਰਦੀ ਸਹਾਰੀ ਹੈ। ਜੋ ਹਮ ਪ੍ਰੇਮ ਛਕੇ ਅਤ ਹੀ, ਤੁਮ ਕੋ ਹਮ ਢੂੰਡਤ ਢੂੰਡ ਲਹਾ ਹੈ। ਮੈਂ ਤੁਹਾਡੇ ਪ੍ਰੇਮ ਵਿੱਚ ਅਤ ਮਤਵਾਲਾ ਹੋ ਗਿਆ ਹਾਂ, ਇਸ ਲਈ ਤੁਹਾਨੂੰ ਮੈਂ ਇੱਥੇ ਢੂੰਡ ਢੂੰਡ ਕੇ ਲੱਭਿਆ ਹੈ। ਜੋਰ ਪ੍ਰਣਾਮ ਕਰੋ ਹਮਕੋ, ਕਰ ਸੌ ਲਗੈ ਤੁਮ ਮੇਰੀ ਹਹਾ ਹੈ। ਹੱਥ ਜੋੜ ਕੇ ਮੈਨੂੰ ਪ੍ਰਣਾਮ ਕਰੋ, ਜੇ ਨਹੀਂ ਕਰੋਗੀਆਂ ਤਾਂ ਤੁਹਾਨੂੰ ਮੇਰੀ ਸਹੁੰ ਲੱਗੇ। ਕਾਨੈ ਕਹੀ ਹਸ ਬਾਤ ਸੁਨੋ, ਸੁਭ ਚਾਰ ਭਈ ਤੂੰ ਵਿਚਾਰ ਕਹਾ ਹੈ। ਕਾਨ੍ਹਾ ਨੇ ਗੋਪੀਆਂ ਨੂੰ ਹੱਸ ਕੇ ਕਿਹਾ ਕਿ ਸ਼ੁਭ ਗੱਲ ਸੁਣੋ, ਜੇ ਅੱਖਾਂ ਚਾਰ ਹੋ ਗਈਆਂ ਹਨ ਤਾਂ ਫਿਰ ਵਿਚਾਰ ਕਾਹਦਾ ਹੈ। ਸੰਕ ਕਰੋ ਹਮ ਤੇ ਨਾ ਕਛੂ, ਅਰ ਲਾਜ ਕਛੂ ਜੀ ਮੈਂ ਨਹੀਂ ਕੀਜੈ। ਮੇਰੇ ਕੋਲੋਂ ਕੁਝ ਵੀ ਸੰਗ ਨਾ ਕਰੋ ਅਤੇ ਨਾ ਹੀ ਮਨ ਵਿੱਚ ਕੁਝ ਲੱਜਾ ਕਰੋ। ਜੋਰ ਪ੍ਰਣਾਮ ਕਰੋ ਹਮਕੋ, ਕਰ ਦਾਸਨ ਕੀ ਬਿਨਤੀ ਸੁਨ ਲੀਜੈ। ਹੱਥ ਜੋੜ ਕੇ ਮੈਨੂੰ ਪ੍ਰਣਾਮ ਕਰੋ ਅਤੇ ਮੈਂ ਦਾਸ ਦੀ ਬੇਨਤੀ ਸੁਣ ਲਵੋ। ਕਾਨੈ ਕਹੀ ਹਸ ਕੈ ਤਿਨ ਸੋ, ਤੁਮਰੇ ਮਿਰਗ ਸੇ ਦ੍ਰਿਗ ਦੇਖਤ ਜੀਜੈ। ਕਾਨ੍ਹਾ ਨੇ ਉਹਨਾਂ ਨੂੰ ਹੱਸ ਕੇ ਕਿਹਾ ਕਿ ਮੈਂ ਤੁਹਾਡੀਆਂ ਹਿਰਨ ਵਰਗੀਆਂ ਅੱਖਾਂ ਨੂੰ ਵੇਖ ਕੇ ਜਿਉਂਦਾ ਹਾਂ। ਡੇਰਨ ਨਾਏ ਕਹੈ ਤੁਮਰੇ, ਇਹ ਤੇ ਤੁਮਰੋ ਕਛੂ ਨਾਹਿਨ ਛੀਜੈ। ਮੈਂ ਤੁਹਾਡੇ ਘਰਾਂ ਵਿੱਚ ਜਾ ਕੇ ਕੁਝ ਨਹੀਂ ਕਹਾਂਗਾ, ਇਸ ਲਈ ਤੁਹਾਡੀ ਕੋਈ ਹਾਨੀ ਨਹੀਂ ਹੋਏਗੀ। ਦੋਹਰਾ। ਕਾਨੈ ਜਬੈ ਪਟ ਨਾ ਦਏ, ਤਬ ਗੋਪੀ ਸਭ ਹਾਰ। ਕਾਨ੍ਹਾ ਨੇ ਜਦ ਬਸਤਰ ਨਾ ਦਿੱਤੇ ਤਾਂ ਸਭ ਗੋਪੀਆਂ ਨੇ ਹਾਰ ਕੇ। ਕਾਨੈ ਕਹੈ ਸੋ ਕੀਜੀਐ, ਕੀਨੋ ਇਹ ਵਿਚਾਰ। ਇਹ ਵਿਚਾਰ ਕੀਤਾ ਕਿ ਜੋ ਕਾਨ੍ਹਾ ਕਹਿੰਦਾ ਹੈ ਉਹੀ ਕਰੀਏ। ਸਵਈਆ। ਜੋਰ ਪ੍ਰਣਾਮ ਕਰੋ ਹਰ ਕੋ, ਕਰ ਆਪਸ ਮੈਂ ਕਹਿ ਕੈ ਮੁਸਕਾਨੀ। ਹੱਥ ਜੋੜ ਕੇ ਸ਼੍ਰੀ ਕ੍ਰਿਸ਼ਨ ਨੂੰ ਪ੍ਰਣਾਮ ਕਰੋ। ਇਹ ਗੱਲ ਆਪਸ ਵਿੱਚ ਕਰਕੇ ਗੋਪੀਆਂ ਹੱਸ ਪਈਆਂ। ਸਿਆਮ ਲਗੀ ਕਹਿਨੇ ਮੁਖ ਤੇ, ਸਭ ਹੀ ਗੁਪੀਆ ਮਿਲ ਅੰਮ੍ਰਿਤ ਬਾਨੀ। ਸਾਰੀਆਂ ਗੋਪੀਆਂ ਮਿਲ ਕੇ ਮੂੰਹ ਵਿੱਚੋਂ ਸਿਆਮ ਨੂੰ ਅੰਮ੍ਰਿਤ ਵਰਗੇ ਬੋਲ ਕਹਿਣ ਲੱਗੀਆਂ। ਹੋਹੁ ਪ੍ਰਸੰਨ ਕਹਿਓ ਹਮ ਪੈ, ਕਰ ਬਾਤ ਕਹੀ ਤੁਮ ਸੋ ਹਮ ਮਾਨੀ। ਹੁਣ ਪ੍ਰਸੰਨ ਹੋਵੋ, ਕਿਉਂਕਿ ਸਾਨੂੰ ਜੋ ਕੁਝ ਤੁਸੀਂ ਕਿਹਾ ਸੀ ਉਹ ਗੱਲ ਅਸੀਂ ਮੰਨ ਲਈ ਹੈ।
ਅੰਤਰ ਨਾਹੀ ਰਹਿਓ ਇਹ ਜਾ ਅਬ, ਸੋ ਭਲੀ ਤੁਮ ਜੋ ਮਨ ਭਾਨੀ। ਇੱਥੇ ਹੁਣ ਤੁਹਾਡੇ ਅਤੇ ਸਾਡੇ ਵਿੱਚ ਕੋਈ ਅੰਤਰ ਨਹੀਂ ਰਿਹਾ। ਸਾਡੇ ਲਈ ਉਹ ਗੱਲ ਚੰਗੀ ਹੈ ਜੋ ਤੁਹਾਡੇ ਮਨ ਭਾਉਂਦੀ ਹੈ। ਕਾਮ ਕੇ ਬਾਨ ਬਣੀ ਬਰਛੀ, ਪਰੋਟੇ ਤਨ ਸੇ ਦ੍ਰਿਗ ਸੁੰਦਰ ਤੇਰੇ। ਹੇ ਪਿਆਰੀ ਗੋਪੀਓ, ਤੁਹਾਡੇ ਭਰਵੱਟੇ ਧਨੁਸ਼ ਵਰਗੇ ਅਤੇ ਸੁੰਦਰ ਨੈਣ ਕਾਮ ਦੇ ਤੀਰ ਦੇ ਸਮਾਨ ਹਨ ਅਤੇ ਤੁਹਾਡੀ ਚਿਤਵਨ ਬਰਛੀ ਜਿਹੀ ਹੈ। ਆਨਨ ਹੈ ਸਸ ਸੋ ਅਲਕੈ, ਹਰ ਮੋਹਿ ਰਹੈ ਮਨ ਰੰਚਕ ਹੇਰੇ। ਮੁਖੜਾ ਚੰਦਰਮਾ ਵਰਗਾ ਅਤੇ ਜ਼ੁਲਫਾਂ ਨਾਗ ਜਿਹੀਆਂ ਹਨ। ਜਰਾ ਜਿੰਨਾ ਵੇਖਣ ਨਾਲ ਹੀ ਮਨ ਮੋਹਿਆ ਜਾਂਦਾ ਹੈ। ਤੋ ਤੁਮ ਸਾਥ ਕਰੀ ਬਿਨਤੀ, ਜਬ ਕਾਮ ਕਰਾ ਉਪਜੀ ਜੀ ਮੇਰੇ। ਤਦ ਹੀ ਤੁਹਾਡੇ ਅੱਗੇ ਬੇਨਤੀ ਕੀਤੀ ਹੈ ਜਦ ਮੇਰੇ ਮਨ ਵਿੱਚ ਕਾਮ ਕਲਾ ਉਪਜੀ ਹੈ। ਚੁੰਬਨ ਦੇਹੁ ਕਹਿਓ ਸਭ ਹੀ ਮੁਖ, ਸੋਹ ਹਮੈ ਕਹਿ ਹੈ ਨਹਿ ਡੇਰੇ। ਇਸੇ ਲਈ ਮੈਂ ਤੁਹਾਨੂੰ ਕਿਹਾ ਹੈ, ਮੈਨੂੰ ਸਹੁੰ ਲੱਗੇ ਤੁਹਾਡੇ ਘਰ ਨਹੀਂ ਦੱਸਦਾ। ਹੋਏ ਪ੍ਰਸੰਨ ਸਭੈ ਗੁਪੀਆ, ਮਿਲ ਮਾਨ ਲਈ ਜੋ ਕਾਨਾ ਕਹੀ ਹੈ। ਸਾਰੀਆਂ ਗੋਪੀਆਂ ਨੇ ਮਿਲ ਕੇ ਪ੍ਰਸੰਨਤਾ ਪੂਰਵਕ ਉਹ ਗੱਲ ਮੰਨ ਲਈ ਜੋ ਸ਼ਿਆਮ ਨੇ ਕਹੀ ਹੈ। ਜੋਰ ਹੁਲਾਸ ਬਢਿਓ ਜੀ ਮੈਂ, ਗਿਨਤੀ ਸਰਤਾ ਮਗ ਨੇਹ ਬਹੀ ਹੈ। ਉਹਨਾਂ ਦੇ ਮਨ ਵਿੱਚ ਜ਼ੋਰ ਨਾਲ ਉੱਲਾਸ ਵੱਧ ਗਿਆ ਅਤੇ ਸਾਰੀਆਂ ਗੋਪੀਆਂ ਪ੍ਰੇਮ ਦੇ ਵਹਿਣ ਵਿੱਚ ਵਹਿ ਗਈਆਂ। ਸੰਖ ਛੁਟੀ ਦੋਹੂੰ ਕੇ ਮਨ ਤੇ, ਹੱਸ ਕੈ ਹਰ ਤੋ ਇਹ ਬਾਤ ਕਹੀ ਹੈ। ਜਦੋਂ ਇਹਨਾਂ ਦੇ ਮਨ ਵਿੱਚੋਂ ਸੰਗ ਹਟ ਗਈ, ਤਦੋਂ ਹੀ ਸ਼੍ਰੀ ਕ੍ਰਿਸ਼ਨ ਨੇ ਹੱਸ ਕੇ ਇਹ ਗੱਲ ਕਹੀ। ਬਾਤ ਸੁਨੋ ਹਮਰੀ ਤੁਮ ਹੂੰ, ਹਮ ਕੋ ਨਿਧ ਆਨੰਦ ਆਜ ਲਹੀ ਹੈ। ਕਿ ਤੁਸੀਂ ਮੇਰੀ ਗੱਲ ਸੁਣੋ, ਅੱਜ ਮੈਨੂੰ ਆਨੰਦ ਦਾ ਖਜ਼ਾਨਾ ਲੱਭ ਪਿਆ ਹੈ। ਤੋ ਫਿਰ ਬਾਤ ਕਹੀ ਉਨਹੂੰ, ਸੁਨ ਰੀ ਹਰਜੂ ਭਿਖ ਬਾਤ ਕਹੀ। ਤਦੋਂ ਫਿਰ ਉਹਨਾਂ ਗੋਪੀਆਂ ਨੇ ਗੱਲ ਕੀਤੀ ਕਿ ਹੇ ਸਖੀ ਸੁਣ, ਵੇਖ ਕ੍ਰਿਸ਼ਨ ਨੇ ਕੀ ਗੱਲ ਕਹੀ ਹੈ। ਸੁਨ ਜੋਰ ਹੁਲਾਸ ਬਢਿਓ ਜੀ ਮੈਂ, ਗਿਨਤੀ ਸਰਤਾ ਮਗ ਨੇਹ ਬਹੀ। ਸੁਣ, ਇਹਨਾਂ ਦੇ ਮਨ ਵਿੱਚ ਉੱਲਾਸ ਵੱਧ ਗਿਆ ਹੈ ਅਤੇ ਗੋਪੀਆਂ ਪ੍ਰੇਮ ਦੀ ਨਦੀ ਵਿੱਚ ਰੁੜ ਗਈਆਂ ਹਨ। ਅਬ ਸੰਕ ਛੁਟੀ ਇਨ ਕੈ ਮਨ ਕੀ, ਤਬ ਹੀ ਹੱਸ ਕੈ ਇਹ ਬਾਤ ਕਹੀ। ਹੁਣ ਇਹਨਾਂ ਦੇ ਮਨ ਦੀ ਸੰਗ ਖਤਮ ਹੋ ਗਈ ਹੈ, ਤਦੇ ਹੀ ਤਾਂ ਇਹਨਾਂ ਨੇ ਹੱਸ ਕੇ ਗੱਲ ਕਹੀ ਹੈ।
ਅਬ ਸਤ ਭਇਓ ਹਮ ਕੋ ਦੁਰਗਾ ਬਰ, ਮਾਤ ਸਦਾ ਇਹ ਸਤ ਸਹੀ। ਹੁਣ ਦੁਰਗਾ ਦਾ ਦਿੱਤਾ ਵਰ ਸੱਚਾ ਹੋ ਗਿਆ ਹੈ। ਦੁਰਗਾ ਮਾਤਾ ਸਦਾ ਸੱਚੀ ਅਤੇ ਸਹੀ ਹੈ। ਕਾਨੈ ਤਬੈ ਕਰ ਕੇਲ ਤਿਨੋ ਸੰਗ, ਪੈ ਪਟ ਦੇ ਕਰ ਛੋਰ ਦੇਈ ਹੈ। ਕ੍ਰਿਸ਼ਨ ਨੇ ਉਹਨਾਂ ਨਾਲ ਰਾਸ ਲੀਲਾ ਕੀਤੀ ਅਤੇ ਬਸਤਰ ਦੇ ਕੇ ਛੱਡ ਦਿੱਤਾ। ਹੋਏ ਇਕੱਤਰ ਤਬੈ ਗੁਪੀਆ, ਸਭ ਚੰਡ ਸਰਾਹਤ ਧਾਮ ਗਈ ਹੈ। ਤਦੋਂ ਸਾਰੀਆਂ ਗੋਪੀਆਂ ਇਕੱਠੀਆਂ ਹੋ ਕੇ ਚੰਡੀ ਦੁਰਗਾ ਦੀ ਸਰਾਹਣਾ ਕਰਦੀਆਂ ਘਰਾਂ ਨੂੰ ਚਲੀਆਂ ਗਈਆਂ ਹਨ। ਆਨੰਦ ਅਤ ਸੋ ਬੁੱਢਿਓ ਤਿਨ ਕੇ ਜੀ, ਸੋ ਉਪਮਾ ਕਬ ਚੀਨ ਲਈ ਹੈ। ਉਹਨਾਂ ਦੇ ਮਨ ਵਿੱਚ ਬਹੁਤ ਆਨੰਦ ਵੱਧ ਗਿਆ ਹੈ, ਜਿਸ ਦੀ ਉਪਮਾ ਕਵੀ ਨੇ ਇਸ ਤਰ੍ਹਾਂ ਸਮਝੀ ਹੈ। ਜਿਉ ਅਤ ਮੇਘ ਪਰੈ ਧਰ ਪੈ, ਧਰ ਜਿਉ ਸਬਜੀ ਸੁਭ ਰੰਗ ਪਈ ਹੈ। ਕਿ ਜਿਉਂ ਧਰਤੀ ਉੱਤੇ ਬਹੁਤ ਮੀਂਹ ਪੈਣ ਨਾਲ ਸਾਰੀ ਧਰਤੀ ਹਰਿਆਵਲ ਕਾਰਨ ਸੁੰਦਰ ਰੰਗ ਵਾਲੀ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।